ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਤਹਿਸੀਲ ਗੜਸ਼ੰਕਰ ਦੇ ਪਿੰਡ ਗੱਜਰ ਮਹਿਦੂਦ ਵਿਖੇ ਪੁਲਿਸ ਨੂੰ ਗਸ਼ਤ ਦੌਰਾਨ ਮਾਹਿਲਪੁਰ ਵਿੱਚ ਸੁਨਿਆਰੇ ਦੀ ਦੁਕਾਨ ਤੇ ਗੋਲੀ ਚਲਾਉਣ ਵਾਲਿਆਂ ਦਾ ਐਨਕਾਊਂਟਰ ਕੀਤਾ ਗਿਆ। ਜ਼ਿਲ੍ਹਾ ਪੁਲਿਸ ਮੁਖੀ ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗਣਪਤੀ ਜਿਊਲਰਸ ਮਾਹਿਲਪੁਰ ਵਿਖੇ ਪਿਛਲੇ ਦਿਨੀ ਅਣਪਛਾਤਿਆਂ ਵੱਲੋਂ ਗੋਲੀ ਚਲਾਈ ਗਈ ਸੀ, ਜਿਸ ਕਾਰਨ ਪੁਲਿਸ ਦੋਸ਼ੀਆਂ ਦੀ ਭਾਲ ਕਰ ਰਹੀ ਸੀ।
ਜੀ, ਅੱਜ ਸਾਨੂੰ ਇਨਫੋਰਮੇਸ਼ਨ ਸੀਗੀ ਕੁਝ ਸ਼ੱਕੀ ਬੰਦੇ ਹੈਗੇ ਜੋ ਇਸ ਏਰੀਆ 'ਚ ਫਿਰਦੇ ਹੈ, ਤੇ 18 ਤਰੀਕ ਨੂੰ ਇੱਕ ਇੱਥੇ ਵਾਰਦਾਤ ਹੋਈ ਸੀਗੀ। ਮਾਹਿਲਪੁਰ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇੱਕ ਜੁਐਲਰੀ ਸ਼ਾਪ ਤੇ ਇੱਕ ਰਾਉਂਡ ਫਾਇਰ ਕੀਤਾ ਗਿਆ ਸੀਗਾ ਤੇ ਸਾਡੀ ਟੀਮਸ ਉਸ ਦੀ ਫਿਰਾਕ ਵੀ ਕਰ ਰਹੀ ਸੀਗੀ। ਤੇ ਹੁਣ ਅੱਜ ਫੇਰ ਸਾਡੀ ਟੀਮਸ, ਜੋ ਕਿ ਇਹ ਸਾਰੀ ਟੀਮਸ ਨੂੰ ਲੀਡ ਕਰ ਰਹੇ ਸੀਗੇ ਇਨਵੈਸਟੀਗੇਸ਼ਨ ਨੂੰ, ਸਾਡੇ ਐਸਪੀਡੀ ਪਰਮਿੰਦਰ ਜੀ, ਨਾਲ ਡੀਐਸਪੀ ਪਰਨੀਤ ਜੀ, ਨਾਲ ਇੰਚਾਰਜ ਸੀਆਈਏ ਇੰਸਪੈਕਟਰ ਐਂਡ ਸਾਡੇ ਐਸਐਚਓ ਮਾਹਿਲਪੁਰ ਤੇ ਇਹਨਾਂ ਦੀ ਟੀਮਸ ਕੰਮ ਕਰ ਰਹੀ ਸੀਗੀ। ਅੱਜ ਇੰਚਾਰਜ ਸੀਆਈਏ ਨਾਲ ਏਜੀਟੀਐਫ ਦੀ ਟੀਮਸ ਵੀ ਕੰਮ ਕਰ ਰਹੀ ਸੀਗੀ ਇਸ ਤੇ। ਤੇ ਅੱਜ ਸਾਨੂੰ ਇਤਲਾਹ ਮਿਲੀ ਸੀਗੀ, ਜਿਹਦੇ ਵਿੱਚ ਸੀਆਈਏ ਇੰਚਾਰਜ ਦੀ ਟੀਮ ਐਂਡ ਐਸਐਚਓ ਮਾਹਿਲਪੁਰ the teams ਇਸ ਏਰੀਆ ਦੇ ਵਿੱਚ ਗਸ਼ਤ ਕਰ ਰਹੇ ਸੀਗੇ, ਕੁਝ ਸ਼ੱਕੀ ਬੰਦੇ ਘੁੰਮਦੇ ਆ ਤੇ ਹੁਲੀਆ ਵੀ ਉਹਨਾਂ ਦੇ ਨਾਲ ਮੈਚ ਕਰਦਾ ਸੀਗਾ, ਕਿਉਂਕਿ ਹੈਲਮੇਟ ਪਾ ਕੇ ਉਹਨਾਂ ਨੇ ਇਹ ਵਾਰਦਾਤ ਕੀਤੀ ਸੀਗੀ ਜਿਹੜੀ 18 ਤਰੀਕ ਨੂੰ ਹੋਈ। ਤੇ ਅੱਜ ਦੋ ਜਿਹੜੇ ਬੰਦੇ ਸੀਗੇ, ਉਹਨਾਂ ਨੇ ਵੀ ਹੈਲਮਟ ਪਾਏ ਹੋਏ ਸੀਗੇ। ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਰੁਕਣ ਦੀ ਥਾਂ ਤੇ ਇਹਨਾਂ ਤੇ ਫਾਇਰਿੰਗ ਕਰਤੀ ਸਾਡੀ ਟੀਮ ਤੇ। ਤੇ ਜਦੋਂ ਫਾਇਰਿੰਗ ਹੋਈ, ਇਹਨਾਂ ਨੇ ਆਪਣਾ ਬਚਾਅ ਕੀਤਾ। ਫੋਰਚੂਨੇਟਲੀ ਇਹਨਾਂ ਨੂੰ ਇੰਜਰੀਜ਼ ਨਹੀਂ ਹੋਈ, ਬਟ ਰਿਟੈਲੀਏਸ਼ਨ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤਾ ਗਿਆ, ਜੋ ਕਿ ਇਹਨਾਂ ਦੇ ਵਿੱਚੋਂ ਇੱਕ ਬੰਦੇ ਤੇ ਲੱਗਿਆ, ਜਿਹਨੂੰ ਕਿ ਅਸੀਂ ਸ਼ਿਫਟ ਕਰਾਇਆ ਸਿਵਲ ਹਸਪੀਟਲ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਬੰਦੇ ਹੈਗੇ, ਇਹਨਾਂ ਦੀ ਜੋ ਸ਼ਨਾਖਤ ਹੋਈ ਹੈ, ਉਹ ਹੈਗਾ ਇੱਕ ਕ੍ਰਿਸ਼ਨ ਕੁਮਾਰ, ਜੋ ਟਾਂਡੇ ਦਾ ਰਹਿਣ ਵਾਲਾ, ਇੱਕ ਉਹਦਾ ਹੀ ਮੁੰਡਾ ਹੈਗਾ ਕੇਸ਼ਵ। ਤੇ ਕੇਸ਼ਵ ਜਿਹੜਾ ਹੈਗਾ, ਉਹਨੂੰ ਬੁਲੇਟ ਹਿੱਟ ਹੋਈ ਹੈਗੀ ਲੈਗ ਦੇ ਵਿੱਚ, ਉਹਨੂੰ ਸ਼ਿਫਟ ਕਰਾਤਾ ਹੈ ਸਿਵਲ ਹਸਪੀਟਲ ਹੁਸ਼ਿਆਰਪੁਰ। ਐਂਡ ਜਿਹੜਾ ਕ੍ਰਿਸ਼ਨ ਕੁਮਾਰ ਹੈ, ਉਹਨੂੰ ਕਸਟਡੀ 'ਚ ਲਿਆ ਗਿਆ ਹੈ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਇਹ ਵਾਰਦਾਤ ਹੈਗੀ, ਇਹ ਪਤਾ ਲੱਗੀ ਹੈ ਕਿ ਉਹਨਾਂ ਨੇ ਹੀ ਕੀਤੀ ਸੀਗੀ। ਤੇ ਮੌਕਾ ਵਾਰਦਾਤ ਤੇ ਪਹੁੰਚ ਕੇ ਇੱਥੇ ਸਾਰਾ ਮੁਆਇਨਾ ਲਿਆ ਗਿਆ ਹੈਗਾ ਤੇ ਇੱਕ ਮੋਟਰਸਾਈਕਲ ਜਿਹੜਾ ਕਿ ਇਹਨਾਂ ਨੇ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀਗਾ, ਉਹ ਵੀ ਰਿਕਵਰ ਹੋਇਆ, ਜਿਹਦੇ ਤੇ ਕਿ ਮੋਸਟਲੀ ਇਹਨਾਂ ਨੇ ਫੇਕ ਨੰਬਰ ਪਲੇਟਸ ਲਾਈ ਹੋਈ ਸੀਗੀ। ਐਂਡ ਇੱਕ weapon, country made illegal weapon recover ਹੋਇਆ, ਲਾਈਵ ਕਾਰਟ੍ਰਿਜਸ ਤੇ ਯੂਜ਼ਡ ਕਾਰਟ੍ਰਿਜਸ ਵੀ ਰਿਕਵਰ ਹੋਏ ਹੈ।
ਕੁਛ ਲੱਗਾ ਪਤਾ ਕਿ ਜਿਹੜੇ ਇਹਨੇ ਫਾਇਰਿੰਗ ਕੀਤੀ ਸੀ, ਉਹ ਕੀ ਕਾਰਨ ਸੀਗਾ?
ਜੀ, ਕਾਰਨ ਤਾਂ ਅਭੀ ਹੁਣ ਸਾਡਾ ਅਸੀਂ ਟੈਕਨੀਕਲੀ ਵਰਕ ਕਰ ਰਹੇ ਹਾਂ, ਹੁਣ ਤਾਂ they have been taken into custody, but ਜਿੱਦਾਂ ਕਿ ਉੱਥੇ ਕੁਝ ਉਹਨਾਂ ਨੂੰ ਫੋਨ ਵੀ ਆਏ ਸੀਗੇ, ਜੋ ਜੁਐਲਰ ਸੀਗਾ ਉਹਨੂੰ ਕਿ, ਤੋ ਉਹਦੇ ਤੇ ਅਸੀਂ ਹੋਰ ਡਿਟੇਲ ਦੇ ਵਿੱਚ ਪੁੱਛਗਿੱਛ ਕਰਦੇ ਹਾਂ। Let's see ਕਿੱਥੇ ਜਾਂਦੀ ਹੈ। ਅਗਰ ਕੋਈ ਵੀ ਇਹਦੇ ਵਿੱਚ ਇਨਵੋਲਵਡ ਹੈਗਾ, no one will be spared.
Thank you sir, thank you.
Police Gajjar Mehdood ਨਜ਼ਦੀਕ ਗਸ਼ਤ ਕਰ ਰਹੀ ਸੀ ਕਿ ਮੋਟਰਸਾਈਕਲ ਤੇ ਸਵਾਰ ਦੋ ਲੋਕਾਂ ਨੂੰ ਰੋਕਿਆ ਤਾਂ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ, ਜਿਸ ਦੇ ਜਵਾਬ ਵਜੋਂ ਪੁਲਿਸ ਨੇ ਫਾਇਰਿੰਗ ਕੀਤੀ, ਜਿਸ ਵਿੱਚ ਕੇਸ਼ਵ ਨਾਮ ਦੇ ਵਿਅਕਤੀ ਦੇ ਲੱਤ ਵਿੱਚ ਗੋਲੀ ਲੱਗੀ। ਪੁਲਿਸ ਨੇ ਮੌਕੇ ਤੇ ਦੋਨਾਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਵਿੱਚ ਕ੍ਰਿਸ਼ਨ ਕੁਮਾਰ ਵਾਸੀ ਟਾਂਡਾ ਅਤੇ ਉਹਨਾਂ ਦਾ ਪੁੱਤਰ ਕੇਸ਼ਵ ਨੂੰ ਕਾਬੂ ਕੀਤਾ ਗਿਆ ਹੈ। Garhshankar ਤੋਂ ਅਸ਼ਵਨੀ ਸ਼ਰਮਾ ਦੀ ਰਿਪੋਰਟ, Punjabi Jagran.